ਹਾਂਜੀ ਸਰ।
ਅੱਜ ਇਹ ਘੁਡਾਣੀ ਕਲਾਂ ਵਿੱਚ ਯੁਵਕ ਸੇਵਾਵਾਂ ਕਲੱਬ ਅਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਕਲੱਬ ਵੱਲੋਂ general medical checkup camp, eye camp ਸਮਾਜ ਦੇ ਉਹਨਾਂ ਵਰਗਾਂ ਲਈ ਲਾਇਆ ਗਿਆ ਜਿਹੜੇ ਗਰੀਬ ਪਰਿਵਾਰ, ਜਿਹੜੇ ਹੈਂਡ ਟੂ ਮਾਊਥ ਨੇ। ਉਹਨਾਂ ਦੀ ਜਿਹੜੀ ਹੈ ਜਨਰਲ ਮੈਡੀਕਲ ਦਾ ਚੈੱਕਅਪ ਆ, ਬਹੁਤ ਜ਼ਰੂਰੀ ਆ, ਕਿਉਂਕਿ ਠੰਡ ਵੀ ਬਹੁਤ ਪੈ ਰਹੀ ਹੈ। ਬਹੁਤ ਸਾਰੇ ਸਾਡੇ ਪਰਿਵਾਰ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਵੱਡੇ ਹਸਪੀਟਲਾਂ 'ਚ ਜਾ ਨਹੀਂ ਸਕਦੇ। ਸਰਕਾਰੀ ਹਸਪੀਟਲਾਂ ਦਾ ਵੀ ਬੁਰਾ ਹਾਲ ਆ। ਇਸ ਕਰਕੇ ਨੌਜਵਾਨ ਰਿੰਮੀ ਤੇ ਇਹਨਾਂ ਦੀ ਟੀਮ ਨੇ ਜਿਹੜਾ ਲਾਇਆ, ਬੜਾ ਸ਼ਲਾਘਾਯੋਗ ਆ। ਸਾਨੂੰ ਸਮਾਜਿਕ ਤੌਰ ਤੇ ਅਜਿਹੇ ਜਿਹੜੇ ਕੈਂਪ ਨੇ ਲਾਉਣੇ ਚਾਹੀਦੇ ਨੇ। ਕੈਂਪ ਵੀ ਨਾਲ ਦੀ ਨਾਲ ਜਿਹੜਾ ਸਮਾਜਿਕ ਤੌਰ ਤੇ ਹੋਰ ਸਾਰੇ ਬਹੁਤ ਕੰਮ ਨੇ, ਸਾਨੂੰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਕਰਨੇ ਚਾਹੀਦੇ, ਤਾਂ ਕਿ ਸਾਡੇ ਪੰਜਾਬ ਤੇ ਪੰਜਾਬੀਅਤ ਦੀ ਜਿਹੜੀ ਖਾਸ ਪਹਿਚਾਣ ਆ ਪੂਰੇ ਵਿਸ਼ਵ ਅੰਦਰ, ਦੁਨੀਆ ਅੰਦਰ, ਵੀ ਜਿਹੜਾ ਸਾਡਾ ਪੰਜਾਬ ਆ ਹਰ ਗਰੀਬ ਗੁਰਬੇ ਦੇ ਹਰ ਦੇ ਦੁੱਖ ਸੁੱਖ ਵਿੱਚ ਸਹਾਈ ਹੁੰਦਾ। ਤੋ ਇਹੋ ਜਿਹੇ ਕੈਂਪ ਸਾਨੂੰ ਬਹੁਤ ਲਾ ਕੇ ਆਪਣੇ ਆਪ ਨੂੰ ਸਿੱਧ ਕਰਨਾ ਚਾਹੀਦਾ।
ਕਿੰਨੀਆਂ ਐਂਟਰੀਆਂ ਹੋ ਗਈਆਂ ਬਾਈ ਜੀ?
ਬਾਈ ਜੀ, ਅਹ ਵੀਰੇ ਐਂਟਰੀ ਹੋ ਗਈ ਇੱਕ ਸੌ ਤਰੇਹਠ ਜੀ।
ਇੱਕ ਸੌ ਤਰੇਹਠ। ਇਹ ਜਿਹੜੀਆਂ ਐਂਟਰੀਆਂ ਨੇ, ਇਹ ਕਾਹਦੀਆਂ ਨੇ?
ਹਾਂਜੀ, ਇਹ ਜੀ ਅੱਖਾਂ ਤੇ ਮੇਨ ਜ਼ਿਆਦਾ ਅੱਖਾਂ ਦੀਆਂ ਨੇ ਜੀ।
ਜਿਹੜੀਆਂ ਜਿਹੜੀਆਂ ਅੱਖਾਂ ਦੀਆਂ ਮਤਲਬ ਦੇਖਣੀਆਂ, ਯਾਨੀ ਕਿ ਹੁਣ ਤੱਕ ਇੱਕ ਸੌ ਤਰੇਹਠ ਤੁਹਾਡੇ ਕੋਲ ਐਂਟਰੀਆਂ ਹੋ ਚੁੱਕੀਆਂ ਨੇ।
ਹਾਂਜੀ ਹਾਂਜੀ ਹਾਂਜੀ, ਇੱਕ ਸੌ ਤਰੇਹਠ ਹੋ ਗਿਆ ਜੀ।
ਦੇਖੋ, ਕੈਂਪ ਦੇ ਵਿੱਚ ਜਦੋਂ ਹੀ ਤੁਸੀਂ ਐਂਟਰ ਹੁੰਦੇ ਹੋ, ਜਿਵੇਂ ਇੱਕ ਤਾਂ ਇਹ ਬਿਲਕੁਲ ਫ੍ਰੀ ਆ, ਦਵਾਈਆਂ ਵੀ ਫ੍ਰੀ ਨੇ। ਐਂਟਰ ਹੁੰਦੇ ਹੋ, ਸਭ ਤੋਂ ਪਹਿਲਾਂ ਤਾਂ ਤੁਹਾਡੀ ਨਿਗਾਹ ਚੈੱਕ ਕੀਤੀ ਜਾਂਦੀ ਆ। ਜਿਨ੍ਹਾਂ ਦੀ ਨਿਗਾਹ ਘੱਟ ਆ, ਉਹਨਾਂ ਨੂੰ ਨਾਲ ਦੀ ਨਾਲ ਇੱਥੇ ਐਨਕਾਂ ਮੁਹੱਈਆ ਕਰਾਈਆਂ ਜਾ ਰਹੀਆਂ ਨੇ। ਸ਼ੂਗਰ ਦੀ ਬਿਮਾਰੀ ਬਹੁਤ ਜ਼ਿਆਦਾ ਹੈ ਪਿੰਡਾਂ ਦੇ ਵਿੱਚ। ਜਿਹੜੇ ਪਿੰਡਾਂ ਦੇ ਲੋਕ ਨੇ, ਉਹ ਅਵੇਅਰ ਵੀ ਘੱਟ ਨੇ ਕਈ ਬਿਮਾਰੀਆਂ ਤੋਂ। ਇੱਥੇ ਨਾਲ ਦੀ ਨਾਲ ਸ਼ੂਗਰ ਦਾ ਚੈੱਕਅਪ ਹੁੰਦਾ, ਨਾਲ ਦੀ ਨਾਲ ਫ੍ਰੀ ਦਵਾਈ ਦਿੱਤੀ ਜਾਂਦੀ ਹੈ। ਤੇ ਇਸ ਤੋਂ ਉਪਰੰਤ ਜੇ ਅੱਖਾਂ ਦੇ ਵਿੱਚ ਕਿਸੇ ਨੂੰ ਕੋਈ ਹੋਰ ਪ੍ਰੋਬਲਮ ਆ, ਮੋਤੀ ਆ ਜਾਂ ਕਿਸੇ ਵੀ ਤਰ੍ਹਾਂ ਦੀ, ਤੇ ਉਹਨਾਂ ਦਾ ਆਪਰੇਸ਼ਨ ਵੀ ਫ੍ਰੀ ਕੀਤਾ ਜਾਣਾ ਹੈ। ਇੱਥੇ ਕਈ ਸੰਸਥਾਵਾਂ ਲੱਗੀਆਂ ਹੋਈਆਂ ਨੇ। ਸਭ ਤੋਂ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਦਾ ਪਾਤਰ ਆ ਬਾਈ ਰਿਮੀ ਕਢਾਣੀ। ਇਹਨੇ ਪਹਿਲਾਂ ਵੀ ਬਲੱਡ ਕੈਂਪ ਵੀ, ਜਿਵੇਂ ਹੁਣ ਇਹ ਪਿੰਡਾਂ ਦੇ ਵਿੱਚ ਜਦੋਂ ਇਹੋ ਜਿਹੇ ਕੈਂਪ ਲੱਗਦੇ ਨੇ, ਤੁਸੀਂ ਦੇਖਦੇ ਹੋ ਕਿ ਸ਼ਹਿਰਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਕੈਂਪ ਲੱਗਦੇ ਨੇ, ਪਰ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਘੱਟ ਲੱਗਦੇ ਨੇ। ਇਸ ਤੋਂ ਸਿਵਾ ਜਿਹੜੀ ਹੈਂਡੀਕੈਪਡ ਫਿਜ਼ੀਕਲ ਵੈਲਫੇਅਰ ਸੁਸਾਇਟੀ ਆ, ਇਹਨੇ ਲੋੜਵੰਦਾਂ ਨੂੰ ਇਹ ਵੀਲ ਚੇਅਰਾਂ ਵੀ ਦਿੱਤੀਆਂ ਨੇ। ਇਹ ਵੀ ਬਹੁਤ ਧੰਨਵਾਦੀ ਨੇ ਜੀ। ਤੇ ਸਾਰਿਆਂ ਨੂੰ ਇੱਥੇ ਜਿਹੜੇ ਵੀ ਦਵਾਈਆਂ ਲੈਣ ਆਏ ਨੇ ਜਾਂ ਅੱਖਾਂ ਦਾ ਚੈੱਕਅਪ ਕਰਾਉਣ ਆਏ ਨੇ ਜਾਂ ਜਿਹੜੀਆਂ ਦਵਾਈਆਂ ਫ੍ਰੀ ਵੀ ਮਿਲ ਰਹੀਆਂ ਨੇ, ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਅਸੀਂ ਇਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ।
ਤੁਹਾਡੇ ਵੱਲੋਂ ਹੋਰ ਆਮ ਲੋਕਾਂ ਨੂੰ ਕੀ ਮੈਸੇਜ ਹੈ ਇਹਨਾਂ ਦੇ ਜੁੜਨ ਨਾਲ?
ਆਮ ਲੋਕਾਂ ਨੂੰ ਤਾਂ ਮੈਸੇਜ ਇਹੀ ਹੈ ਜੀ ਵੀ ਇਹੋ ਜਿਹੇ ਕੰਮ ਕੈਂਪ ਵੱਧ ਤੋਂ ਵੱਧ ਲਗਵਾਏ ਜਾਣ ਤੇ ਡਰੱਗ ਤੇ ਵੀ ਲਗਾਏ ਜਾਣ, ਕਿਉਂਕਿ ਹੁਣ ਤੁਸੀਂ ਦੇਖਦੇ ਹੋ ਕਿ ਪਿੰਡਾਂ ਦੇ ਵਿੱਚ ਜਿਹੜੀ ਜ਼ਿਆਦਾ ਵੱਡੀ ਸਮੱਸਿਆ ਉਹ ਡਰੱਗ ਦੀ ਆ। ਡਰੱਗ ਦੇ ਵਿੱਚ ਹੁਣ ਕਿਤੋਂ ਨਾ ਕਿਤੋਂ ਇਹਨਾਂ ਨੂੰ ਦੇਖੋ, ਜੇ ਕੋਈ ਅਫੀਮ ਖਾਂਦਾ, ਭੁੱਕੀ ਖਾਂਦਾ, ਉਹਨੂੰ ਇੱਕ ਹੋਰ ਚੂਸਣ ਵਾਲੀ ਗੋਲੀ ਗੌਰਮੈਂਟਾਂ ਨੇ ਲਾਈ ਹੋਈ ਆ, ਪਰ ਉਹ ਤਾਂ ਕਿਤੇ ਨਾ ਕਿਤੋਂ ਇੱਕ ਨਸ਼ੇ ਨੂੰ ਛੱਡਦਾ ਤਾਂ ਦੂਜੇ ਨੂੰ ਅਪਣਾ ਲੈਂਦਾ। ਇਹ ਵਿਸ਼ੇਸ਼ ਤੌਰ ਤੇ ਦੇਖੋ, ਜਿਹੜਾ ਕੋਈ ਵੀ ਬੰਦਾ ਨਸ਼ਾ ਕਰਦਾ, ਉਹ ਮੈਨੂੰ ਲੱਗਦਾ ਕਿ ਉਹ ਮਾਨਸਿਕ ਰੋਗੀ ਉਹ ਹੁੰਦਾ, ਕਿਸੇ ਨੂੰ ਸ਼ੌਂਕ ਨਹੀਂ ਹੁੰਦਾ। ਇਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਨਫ਼ਰਤ ਵੀ ਕਰਦੇ ਨੇ ਨਸ਼ੇ ਵਾਲੇ ਬੰਦਿਆਂ ਨਾਲ, ਮੈਂ ਤਾਂ ਇਹ ਚਾਹੁੰਦਾ ਵੀ ਉਹਨਾਂ ਨੂੰ ਬੈਠ ਕੇ ਸਮਝਾਉਣਾ ਚਾਹੀਦਾ, ਕਿਉਂਕਿ ਇਹ ਇੱਕ ਮੈਂਟਲੀ ਡਿਸਟਰਬੈਂਸ ਆ ਹਰ ਬੰਦੇ 'ਚ ਜਿਹੜਾ ਨਸ਼ੇ ਦਾ ਆਦੀ ਆ।
ਬਿਲਕੁਲ। ਹੂੰ।
ਇਸ ਕਰਕੇ ਜਿਹੜੀਆਂ ਇਹ ਆਪਾਂ ਇੱਕ ਨਸ਼ੇ ਨੂੰ ਛੱਡ ਕੇ ਦੂਜੇ ਤੇ ਲਾਤਾ, ਉਹ ਮੈਨੂੰ ਲੱਗਦਾ ਕਿ ਵੱਡੀ ਸਮੱਸਿਆ ਹੈ। ਇਹ ਤਾਂ ਇੱਕ ਜਿਵੇਂ ਆਪਾਂ ਕਾਉਂਸਲਿੰਗ ਕਰਦੇ ਹਾਂ ਬੰਦੇ ਦੀ, ਕਿ ਇਹਨੂੰ ਇੱਕ ਮਾਨਸਿਕ ਬਿਮਾਰੀ ਸਮਝਿਆ ਜਾਣਾ ਚਾਹੀਦਾ ਜਿਹੜਾ ਬੰਦਾ ਨਸ਼ਾ ਕਰਦਾ। ਇਸ ਕਰਕੇ ਉਹਨਾਂ ਨੂੰ ਬੈਠ ਕੇ ਪਿੰਡ ਦੇ ਜਿੰਨੇ ਵੀ ਆਲੇ ਦੁਆਲੇ ਬੁੱਧੀਜੀਵੀ ਹੁੰਦੇ ਨੇ, ਉਹਨਾਂ ਨੂੰ ਸਮਝਾਉਣਾ ਚਾਹੀਦਾ।
ਪਹਿਲਾਂ ਤਾਂ ਜੀ ਆਪਣੇ ਯੁਵਕ ਸੇਵਾਵਾਂ ਕਲੱਬ ਘੁਡਾਣੀ ਕਲਾਂ ਤੇ Shri Guru Hargobind Sahib social and welfare club Ghudani Kalan ਵੱਲੋਂ ਅਸੀਂ ਇਹ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਜਿਹਦੇ ਵਿੱਚ ਅੱਖਾਂ ਦਾ ਕੈਂਪ ਤੇ ਮੈਡੀਕਲ ਚੈੱਕਅਪ ਕੈਂਪ, ਜਿਹਦੇ ਵਿੱਚ ਦੰਦਾਂ ਦੀਆਂ ਬਿਮਾਰੀਆਂ ਜਾਂ ਹੱਡੀਆਂ ਦੀਆਂ ਬਿਮਾਰੀਆਂ ਤੇ ਸੋਲਾਂ ਤਰ੍ਹਾਂ ਦੀਆਂ ਹੋਰ ਬਿਮਾਰੀਆਂ ਦੇ ਅਸੀਂ ਡਾਕਟਰ ਸਾਹਿਬ ਬਿਠਾਏ ਹੋਏ ਨੇ। ਇਹ ਗੁਰੂ ਨਾਨਕ ਅ, ਗੁਰੂ ਨਾਨਕ ਹੈਲਥ ਕੇਅਰ ਸੈਂਟਰ ਦੀ ਟੀਮ ਬੈਠੀ ਆ ਤੇ ਸ਼ੰਕਰਾ ਆਈ ਹਸਪੀਟਲ ਦੀ ਟੀਮ ਆਈ ਹੋਈ ਆ, ਜਿਹੜੀ ਕਿ ਅੱਖਾਂ ਦਾ ਆਪਰੇਸ਼ਨ ਤੇ ਚੈੱਕਅਪ ਕੈਂਪ ਉਹਨਾਂ ਨੇ ਕੀਤਾ। ਤੇ ਇਸ ਵਿੱਚ ਸਾਨੂੰ ਲੋਕਾਂ ਦੇ ਵੱਲੋਂ ਕਾਫੀ ਸਮੱਸਿਆਵਾਂ ਪਹਿਲਾਂ ਤਾਂ ਸੁਣਨ ਨੂੰ ਮਿਲੀਆਂ ਨੇ। ਕਿਸੇ ਦੇ ਕੋਈ ਕਾਲਾ ਮੋਤੀਆ ਉਤਰਿਆ ਹੋਇਆ, ਕਿਸੇ ਦੇ ਚਿੱਟਾ ਮੋਤੀਆ ਜਾਂ ਕਿਸੇ ਦੇ ਹੋਰ ਕਈ ਤਰ੍ਹਾਂ ਦੀ ਪ੍ਰੋਬਲਮ ਜਿਹੜੀਆਂ ਅੱਖਾਂ ਦੀਆਂ ਆਉਂਦੀਆਂ ਨੇ, ਅਲਰਜੀ ਆ ਅੱਖਾਂ ਦੇ ਵਿੱਚ, ਜਿਹਦਾ ਕਿ ਕਿੰਨੇ ਕਿੰਨੇ ਟਾਈਮ ਤੋਂ ਇਲਾਜ ਨਹੀਂ ਹੋਇਆ। ਕਈ ਤਾਂ ਮੈਂ ਇੰਨੇ ਪੇਸ਼ੈਂਟ ਦੇਖੇ ਨੇ ਜੋ ਕਿ ਸੱਠ ਤੋਂ ਸੱਤਰ ਸਾਲ ਦੇ ਵਿੱਚ ਨੇ, ਜਿਨ੍ਹਾਂ ਦਾ ਅੱਖਾਂ ਦਾ ਉਹਨਾਂ ਨੂੰ ਕਦੇ ਉਹਨਾਂ ਨੇ ਇਲਾਜ ਵੀ ਨਹੀਂ ਕਰਵਾ ਕੇ ਦੇਖਿਆ। ਤੇ ਚਲੋ ਸਾਡੇ ਸਾਡੇ ਥਰੂ ਸਹੀ ਜਾਂ ਸਾਡੇ ਕੈਂਪ ਦੇ ਥਰੂ ਸਹੀ ਕਿਸੇ ਦਾ ਕੋਈ ਇਲਾਜ ਹੁੰਦਾ, ਸਾਨੂੰ ਤਾਂ ਇਹਦੇ ਵਿੱਚ ਸਾਡੇ ਲਈ ਤਾਂ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਆ।
ਹੂੰ ਬਿਲਕੁਲ
ਤੇ ਅਸੀਂ ਇੱਕ ਸਾਡੇ ਲਈ ਫਿਜ਼ੀਕਲ ਹੈਂਡੀਕੈਪਡ ਸੁਸਾਇਟੀ ਖੰਨੇ ਤੋਂ ਮੇਰਾ ਵੀਰ ਗੁਰਜੰਟ ਜ਼ਿਲ੍ਹਾ ਪ੍ਰਧਾਨ ਆ ਤੇ ਡਾਕਟਰ ਸ਼ਰਮਾ ਜੀ ਸਾਡੇ ਹਲਕੇ ਦੇ ਪ੍ਰਧਾਨ ਨੇ, ਉਹ ਸੁਸਾਇਟੀ ਦੇ ਵਿੱਚ ਉਹਨਾਂ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਤੇ ਵੀਲ ਚੇਅਰਾਂ ਵੀ ਦਿੱਤੀਆਂ ਗਈਆਂ ਤੇ ਇੱਕ ਕਿਸੇ ਲੋੜਵੰਦ ਕਿਸੇ ਦਾ ਹੱਥ ਕੱਟਿਆ ਜਾਂਦਾ ਜਾਂ ਉਹਦੇ ਲਈ ਹੈਂਡ ਵੀ ਆ ਤੇ ਜਾਂ ਕਿਸੇ ਹੋਰ ਲਈ ਵੀਲ ਚੇਅਰ ਜਾਂ ਟਰਾਈਸਾਈਕਲ ਹੋਰ ਕਿਸੇ ਨੂੰ ਵੀ ਲੋੜ ਆ, ਉਹਨਾਂ ਦੀ ਲਿਸਟ ਵੀ ਤਿਆਰ ਕੀਤੀ ਗਈ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਕੈਂਪ ਵੀ ਲਗਾਏ ਜਾਣਗੇ ਤੇ ਕੈਂਪਾਂ ਦੇ ਵਿੱਚ ਇਹ ਚੀਜ਼ ਸਭ ਚੀਜ਼ਾਂ ਸਾਰੇ ਹਲਕੇ ਵੱਲੋਂ ਪ੍ਰੋਵਾਈਡ ਕੀਤੇ ਜਾਣ।
ਬਿਲਕੁਲ। ਮੈਂ ਉਹੀ ਗੱਲ ਤੁਹਾਨੂੰ ਦੱਸਦਾ ਸੀਗਾ ਕਿ ਕੁਝ ਮਰੀਜ਼ ਇੱਥੇ ਆਏ ਨੇ, ਉਹਨਾਂ ਦੇ ਵੀ ਹਨਾ ਜ਼ਰੂਰ ਨਾਂ ਲਿਖਵਾਇਓ ਜਿਹੜੇ ਲੋੜਵੰਦ ਨੇ ਹਨਾ ਵੀ।
ਹਾਂਜੀ ਹਾਂਜੀ ਇਹਦੇ ਵਿੱਚ ਜੀ ਹੁਣ ਜਿੰਨੇ ਵੀ ਅਸੀਂ ਸਾਰੀ ਲਿਸਟ ਤਿਆਰ ਕੀਤੀ ਆ ਬੈਠ ਕੇ, ਤੇ ਹੋਰ ਵੀ ਜਿੰਨੇ ਪੇਸ਼ੈਂਟ ਆਉਣਗੇ ਉਹਨਾਂ ਦੀ ਵੀ ਲਿਸਟ ਤਿਆਰ ਕਰਾਂਗੇ ਤੇ ਜੋ ਵੀ ਉਹਨਾਂ ਨੂੰ ਲੋੜਵੰਦ ਹੋ ਲੋੜ ਹੋਊਗੀ ਉਹਨਾਂ ਦੀ ਇੱਕ ਯੂ I D card ਹੁੰਦਾ, ਯੂ I D card ਤੇ ਪਰਸੈਂਟੇਜ ਲਿਖੀ ਹੁੰਦੀ ਆ ਵੀ ਜੇ ਕੋਈ ਪੰਜਾਹ ਪਰਸੈਂਟ ਜਾਂ ਸੱਤਰ ਪਰਸੈਂਟ ਜਾਂ ਅੱਸੀ ਪਰਸੈਂਟ ਕੋਈ ਸੌ ਪਰਸੈਂਟ ਆ, ਉਹਦੇ ਹਿਸਾਬ ਨਾਲ ਹੀ ਸਾਰਿਆਂ ਨੂੰ ਜੋ ਵੀ ਚੀਜ਼ ਹੁੰਦੀ ਆ ਇਹ ਪ੍ਰੋਵਾਈਡ ਕੀਤੀ ਜਾਂਦੀ ਆ।
ਬਿਲਕੁਲ ਬਿਲਕੁਲ। ਹਾਂ ਹਾਂ ਠੀਕ ਆ।
ਜੋ ਵੀ ਨਕਲੀ ਅੰਗ ਨੇ ਜਾਂ ਕੁਝ ਵੀ ਵੀਲ ਚੇਅਰ, ਟਰਾਈਸਾਈਕਲ, ਉਹ ਪਰਸੈਂਟ ਦੇ ਹਿਸਾਬ ਨਾਲ ਪ੍ਰੋਵਾਈਡ ਕੀਤੀ ਜਾਂਦੀ।
ਹਾਂ, ਸਾਡਾ ਕਹਿਣ ਦਾ ਭਾਵ ਇਹ ਸੀਗਾ ਰਿਮੀ ਜੀ ਵੀ ਜੇ ਤੁਸੀਂ ਇਹ ਬੀੜਾ ਚੁੱਕਿਆ, ਇਹ ਬੀੜੇ ਨੂੰ ਪੂਰੀ ਤਰ੍ਹਾਂ ਨਾਲ ਤੁਸੀਂ ਮੋਢਾ ਲਾਓ, ਇਸ ਨੂੰ ਇਲਾਕੇ ਦੀ ਲੋੜ ਆ, ਕਿਉਂਕਿ ਤੁਹਾਡੇ ਨਾਲ ਪੂਰਾ ਯੂਥ ਹੁਣ ਜੁੜਿਆ ਹੋਇਆ ਤੇ ਲੋਕ ਵੀ ਤੁਹਾਡੇ ਨਾਲ ਜੁੜੇ ਹੋਏ ਨੇ, ਜਿਹੜੇ ਚੰਗੇ ਕੰਮ ਕਰਦੇ ਨੇ ਲੋਕ ਉਹਦੇ ਨਾਲ ਜੁੜਨਗੇ।
ਹਾਂਜੀ ਹਾਂਜੀ ਇਹਦੇ ਵਿੱਚ ਹਾਂਜੀ
ਅਸੀਂ ਚੈਨਲ ਵੱਲੋਂ ਵੀ ਤੁਹਾਨੂੰ ਅਸੀਂ ਪੂਰਾ ਆਸ਼ਵਾਸਨ ਦਿਵਾਉਂਦੇ ਹਾਂ ਵੀ ਅਸੀਂ ਜਿਹੜੇ ਸਮਾਜ ਦੇ ਕੰਮ ਨੇ ਉਹਦੇ ਵਿੱਚ ਅਸੀਂ ਤੁਹਾਡੇ ਨਾਲ ਖੜੇ ਹਾਂ।
ਮੈਂ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਕਹਿਣੀ ਚਾਹੁੰਦਾ ਸਾਰੇ ਇਲਾਕੇ ਲਈ ਵੀ ਇਹ ਆਪਣਾ ਜਿਹੜਾ ਅੱਖਾਂ ਦਾ ਕੈਂਪ ਆ ਉਹ ਆਪਣੇ ਹਰ ਸਾਲ ਆਪਣੇ ਪਿੰਡ ਲੱਗਿਆ ਕਰੂ, ਕਦੇ ਬੰਦ ਨਹੀਂ ਹੋਊਗਾ।
ਬਿਲਕੁਲ
ਜਦ ਤੱਕ ਸਾਹ ਚੱਲਦੇ ਨੇ ਉਹ ਟਾਈਮ ਤਾਂ ਮੈਂ ਬੰਦ ਨਹੀਂ ਹੋਣ ਦੇਣਾ। ਹਰ ਸਾਲ ਆਪਣੇ ਪਿੰਡ ਦੇ ਵਿੱਚ ਕੈਂਪ ਅੱਖਾਂ ਦਾ ਫ੍ਰੀ ਆਪਰੇਸ਼ਨ ਚੈੱਕਅਪ ਕੈਂਪ ਲੱਗਿਆ ਕਰੂ।
ਬਿਲਕੁਲ। ਜਿੱਥੇ ਅੱਖਾਂ ਦਾ ਕੈਂਪ ਵੀ ਲਾਉਣਾ ਤੁਸੀਂ, ਦੰਦਾਂ ਜਾਣਾ ਦਾ ਜਾਂ ਹੋਰ ਵੀ ਕੈਂਪ ਲਾਉਣੇ, ਤੇ ਇੱਕ ਨਾਲ ਜਿਹੜਾ ਹੈਂਡੀਕੈਪਟ ਇਹਨਾਂ ਦਾ ਜ਼ਰੂਰ ਤੁਸੀਂ, ਕਿਉਂਕਿ
ਹਾਂਜੀ, ਇਹ ਤਾਂ ਇਹ ਨਾ ਇਹਦਾ ਇਹ ਸਭ ਤੋਂ ਪਹਿਲ ਦੇ ਆਧਾਰ ਤੇ ਹੈ ਸਾਡਾ ਕੰਮ।
ਕਿਉਂਕਿ ਜਿਹੜੇ ਇਹ ਬੱਚੀਆਂ ਬੈਠੀਆਂ ਨੇ ਮਕਸੂੜੇ ਨਗਰ ਤੋਂ ਨੇ, ਇਹ ਮੇਰੇ ਖਿਆਲ ਆ ਵੀਹ ਵੀਹ ਪੱਚੀ ਪੱਚੀ ਸਾਲ ਦੀਆਂ ਹੋ ਗਈਆਂ, ਅੱਜ ਤੱਕ ਕਿਸੇ ਵੀ ਮੀਡੀਆ ਪਰਸਨ ਨੂੰ ਜਾਂ ਕਿਸੇ ਨੂੰ ਹੋਰ ਨਹੀਂ।
ਹਾਂਜੀ ਹਾਂਜੀ
ਅਸੀਂ ਮਾਫੀ ਮੰਗਦੇ ਹਾਂ ਗੁਰੂ ਘਰ ਖੜ ਕੇ ਵੀ ਇਹ ਬੱਚੀਆਂ ਪੱਚੀ ਪੱਚੀ ਤੀਹ ਤੀਹ ਸਾਲ ਦੀਆਂ, ਬਾਈ ਜੀ ਇਹਦਾ ਪਿਓ ਵੀ ਖੜਾ, ਤੇ ਅੱਜ ਤੱਕ ਇਹਨਾਂ ਨੇ ਸਾਨੂੰ ਦੱਸਿਆ ਹੀ ਨਹੀਂ ਵੀ ਇਹ ਬੱਚੀਆਂ ਸਾਡੇ ਘਰੇ ਬੈਠੀਆਂ ਨੇ।
ਸਹੀ ਗੱਲ। ਹੂੰ
ਤੁਸੀਂ ਮੰਨਦੇ ਹੋ ਨਾ ਵੀ ਇਹ ਆਪਣੇ ਸਮਾਜ ਦੀ ਕੁਰੀਤੀ ਆ?
ਨਹੀਂ ਮੈਂ ਮੰਨਦਾ ਜੀ, ਮੈਂ ਮੰਨਦਾ ਜੀ।
ਬਿਲਕੁਲ ਮੰਨਦੇ ਹੋ ਨਾ?
ਇਹ ਆਪਣੇ ਸਮਾਜ ਦੀ ਗਲਤੀਆਂ ਨੇ ਜਿਹੜੀਆਂ ਕਿ ਇਹਨਾਂ ਦੀ ਸਭ ਤੋਂ ਵੱਧ ਆਪਾਂ ਨੂੰ ਲੋੜ ਇਹ ਇਹ ਚੀਜ਼ਾਂ ਦੀ ਆ ਵੀ ਆਪਾਂ ਇਹ ਉਪਰਾਲੇ ਕਰ ਸਕੀਏ ਵੀ ਕਿਸੇ ਲੋੜਵੰਦ ਦੀ ਸਭ ਤੋਂ ਵੱਡੀ ਹੈਲਪ ਹੋ ਸਕੇ।
ਹਾਂ, ਇਹਨਾਂ ਇਹਨਾਂ ਨੂੰ ਲੈ ਕੇ ਆਉਣ ਦੀ ਅੱਗੇ ਲਾਉਣ। ਚਲੋ ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ।
ਗੁਰਜੰਟ ਸਿੰਘ ਜੀ, ਕਿਹੜੀ ਸੁਸਾਇਟੀ ਹੈ ਤੁਹਾਡੀ ਜਿਹੜੀ ਇਹ ਬੱਚਿਆਂ ਨੂੰ ਦੇ ਰਹੇ ਟਰਾਈਸਾਈਕਲੀਆਂ?
ਫਿਜ਼ੀਕਲ ਹੈਂਡੀਕੈਪਟ ਵੈਲਫੇਅਰ ਸੇਵਾ ਸੁਸਾਇਟੀ ਹੈ ਜੀ, ਆਪਣੇ ਵੱਲੋਂ ਚਲਾਈ ਜਾ ਰਹੀ ਹੈ।
ਠੀਕ ਹੈ ਜੀ, ਕਿੰਨਾ ਚਿਰ ਤੋਂ ਚੱਲਦੀ ਆ ਰਹੀ ਹੈ ਇਹ?
ਪੰਜ ਸਾਲ ਤੋਂ ਚੱਲਦੀ ਆ ਰਹੀ ਹੈ ਜੀ।
ਪੰਜ ਸਾਲ ਤੋਂ ਚੱਲਦੀ ਆ ਰਹੀ ਹੈ। ਇਹਦੇ ਵਿੱਚ ਕੀ ਕੀ ਆਪਾਂ ਲੋੜਵੰਦ ਬੱਚਿਆਂ ਨੂੰ ਜਾਂ ਕੋਈ ਕਿੰਨਾ ਕੀ ਦੇ ਰਹੇ ਹਾਂ?
ਇਹਦੇ ਵਿੱਚ ਇਹਦੇ ਵਿੱਚ ਇਦਾਂ ਹੈ ਜੀ, ਜਿਹੜੇ ਬੱਚਿਆਂ ਨੂੰ ਵੀਲਚੇਅਰ, ਟਰਾਈਸਾਈਕਲ ਜਾਂ ਇਲੈਕਟ੍ਰੋਨਿਕ ਟਰਾਈਸਾਈਕਲ ਦੀ ਲੋੜ ਆ ਤੇ ਜੋ ਸਰਕਾਰ ਵੱਲੋਂ ਮਿਲਦੀਆਂ ਨੇ, ਉਹ ਵੀ ਇਹਨਾਂ ਨੂੰ ਅਸੀਂ ਕੈਂਪ ਲਗਾ ਕੇ ਇਹਨਾਂ ਨੂੰ ਪ੍ਰੋਵਾਈਡ ਕਰਵਾਉਂਦੇ ਆ।
ਓਕੇ, ਹੂੰ,
ਤੇ ਜਿਨ੍ਹਾਂ ਦੇ you I D card ਜਾਂ ਸਰਟੀਫਿਕੇਟ ਨਹੀਂ ਬਣੇ ਹੁੰਦੇ ਹੈਗੇ, ਉਹਨਾਂ ਨੂੰ ਫਿਰ ਸੰਸਥਾ ਆਪਦੇ ਤੌਰ ਤੇ ਇਹਨਾਂ ਨੂੰ ਮੁਹੱਈਆ ਕਰਵਾਉਂਦੀ ਆ।
ਠੀਕ ਆ,
ਤੇ ਸਾਡੀ ਸੰਸਥਾ ਦੇ ਹਰੇਕ ਹਲਕੇ ਦੇ ਵਿੱਚ ਮੈਂਬਰ ਨੇ ਜੀ, ਪੂਰੇ ਜ਼ਿਲ੍ਹੇ ਦੇ ਵਿੱਚ। ਤੇ ਉਹ ਪਿੰਡਾਂ ਚੋਂ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਸਰਕਾਰ ਵੱਲੋਂ ਸਾਨੂੰ ਕੀ ਕੀ ਸਹੂਲਤਾਂ ਮਿਲਦੀਆਂ ਨੇ, ਤੇ ਤੇ ਨਾ ਕੋਈ ਉਹਨਾਂ ਨੂੰ ਲਿਜਾਣੇ ਵਾਲਾ ਜੀ।
ਬਿਲਕੁਲ ਬਿਲਕੁਲ ਬਿਲਕੁਲ, ਹਾਂ
ਪਹਿਲਾਂ ਤਾਂ ਲਿਜਾਣ ਦੀ ਬਹੁਤ ਦਿੱਕਤ ਆਉਂਦੀ ਹੈ, ਜ਼ਿਆਦਾਤਰ ਲੜਕੀਆਂ ਨੂੰ ਬਹੁਤ ਆਉਂਦੀ ਹੈ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਅਸੀਂ ਫਿਰ ਹੁਣ ਉਹਨਾਂ ਨੂੰ ਘਰ ਘਰ ਜਾ ਕੇ ਦੇਖਦੇ ਹਾਂ ਵੀ ਇਹਨਾਂ ਨੂੰ ਕੀ ਚੀਜ਼ ਦੀ ਲੋੜ।
ਮੈਂ ਵਿੱਚ ਬਾਈ ਜੀ ਤੁਹਾਡੀ ਗੱਲ ਰੋਕਦਾ ਵੀ ਤੁਹਾਡਾ ਇੱਥੇ ਕਿਹੜਾ ਮੈਂਬਰ ਆ ਜਿਹੜਾ ਜਿਹਦੇ ਨਾਲ ਸੰਪਰਕ ਕਰ ਸਕਣ?
ਸਾਡੇ ਜੀ ਉਰੇ ਡਾਕਟਰ ਰਵਿੰਦਰਪਾਲ ਸ਼ਰਮਾ ਜੀ, ਇਹਨਾਂ ਨੂੰ ਅਸੀਂ ਹਲਕਾ ਪੈਲ ਤੋਂ ਪ੍ਰਧਾਨ ਲਾਇਆ ਜੀ ਇਹ ਇਲਾਕੇ ਦਾ।
ਠੀਕ ਆ, ਠੀਕ ਆ ਜੀ, ਓਕੇ।
ਤੇ ਅੱਗੇ ਇਹਨਾਂ ਦੀ ਟੀਮ ਜਿੰਨੇ ਵੀ ਪੈਲ ਦੇ ਵਿੱਚ ਪਿੰਡ ਆਉਂਦੇ ਨੇ, ਉਹ ਪਿੰਡਾਂ ਦੇ ਵਿੱਚ ਜਾ ਕੇ ਇਹੋ ਜਿਹੇ ਬੰਦਿਆਂ ਨੂੰ ਆਇਡੈਂਟੀਫਾਈ ਕਰਕੇ ਜੋ ਚੀਜ਼ ਦੀ ਲੋੜ ਹੋਊਗੀ, ਅਸੀਂ ਉਹਨਾਂ ਨੂੰ ਉਹ ਚੀਜ਼ ਮੁਹੱਈਆ ਕਰਾਂਗੇ।
ਕਿਉਂਕਿ ਅਸੀਂ ਤੁਹਾਡਾ ਤਾਂ ਪੁੱਛਿਆ ਕਿਉਂਕਿ ਅਸੀਂ ਉਹਨਾਂ ਦਾ ਨੰਬਰ ਦਵਾਂਗੇ ਬਕਾਇਦਾ, ਵੀਡੀਓ 'ਚ ਚੱਲਦੀ ਸਾਰੀ ਸੰਗਤ ਖੜੀ ਆ, ਕਿਉਂਕਿ ਉਹਨਾਂ ਬਾਰੇ ਵੀ ਪਤਾ ਲੱਗੇ ਨਾ ਵੀ ਕਿਹੜਾ ਬੰਦਾ ਇੱਥੇ ਇਹ ਸੰਸਥਾ ਦੇ ਔਨਗੇਜ ਨਾਲ ਆ, ਕਿਉਂਕਿ ਉਹਨਾਂ ਦਾ ਨੰਬਰ ਦਵਾਂਗੇ, ਉਹਨਾਂ ਨਾਲ ਅਗਲਾ ਸੰਪਰਕ ਕਰ ਸਕਦਾ। ਜਿਵੇਂ ਰਿੰਮੀ ਬਾਈ ਜੀ ਖੜੇ ਨੇ, ਹਾਂ, ਕਿਉਂਕਿ ਹਾਂ ਬਿਲਕੁਲ ਬਿਲਕੁਲ, ਹਾਂ ਹਾਂ, ਇੰਚਾਰਜ ਲਾਏ ਨੇ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ, ਜਿਵੇਂ ਇਹ ਵੀਰ ਜੀ ਨੇ, ਇਹ ਵੀ ਸਾਡੀ ਸੰਸਥਾ ਨਾਲ ਜੁੜੇ ਹੋਏ ਆ ਤੇ ਇਹਨਾਂ ਨੂੰ ਅਸੀਂ ਇੱਥੇ ਦੇ ਇੰਚਾਰਜ ਲਾਇਆ ਹੈ।
ਡਾਕਟਰ ਸਾਹਿਬ ਦਾ ਵੀ ਬਹੁਤ ਸਮਾਜ 'ਚ ਵਿਚਰਨਾ।
ਮੈਂ Doctor Vinderpal Sharma, All India Vice Chairman Human Rights ਤੇ ਹਲਕਾ ਪ੍ਰੈਜ਼ੀਡੈਂਟ ਵੈਲਫੇਅਰ ਸੁਸਾਇਟੀ ਪਹਿਲ ਤੋਂ ਮੈਂ ਗੱਲ ਕਰ ਰਿਹਾ ਜੀ। ਤੁਹਾਡੇ ਪਹਿਲਾਂ ਟੀਵੀ ਚੈਨਲਾਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਹੜਾ ਇੱਥੇ ਰਿਮੀ ਬਾਈ ਜੀ ਨੇ ਬੜਾ ਇੱਕ ਸੁਨਹਿਰੀ ਅਕਸ਼ਰਾਂ ਦੇ ਵਿੱਚ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਲਿਖਿਆ ਜਾਏਗਾ। ਇਹ ਇਕੱਲੇ ਘੁਡਾਣੀ 'ਚ ਨਹੀਂ, ਇਕੱਲੇ ਪੰਜਾਬ 'ਚ ਨਹੀਂ, ਪੂਰੇ ਦੇਸ਼ ਦੇ ਅੰਦਰ ਆਹ ਮੁੰਡੇ ਨੇ ਜਿਹੜਾ ਉਪਰਾਲਾ ਚੱਕਿਆ, ਸਾਡੇ ਆਮ ਪਾਰਟੀ ਦੇ ਰਾਮ ਰਿਮੀ ਜੀ ਘੁਡਾਣੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਸਾਰੀ ਕਮੇਟੀ ਦਾ, ਮੈਂਬਰ ਸਾਹਿਬਾਨਾਂ ਦਾ। ਇਹਨਾਂ ਨੇ ਹਮੇਸ਼ਾ ਲਈ ਜਿਹੜਾ ਵੀ ਕੰਮ ਕੀਤਾ ਰਿਮੀ ਘੁਡਾਣੀ ਨੇ ਬੜੇ ਪਹਿਲ ਦੇ ਆਧਾਰ ਤੇ, ਬੜੇ ਉਤਸ਼ਾਹ ਨਾਲ। ਪਰ ਇੰਨਾ ਜ਼ਰੂਰ ਹੈ ਵੀ ਚੰਗੇ ਕੰਮ ਦੇ ਵਿੱਚ ਉਲੰਘਣਾ ਤਾਂ ਹਰੇਕ ਕੰਮ ਦੀ ਹੁੰਦੀ ਹੁੰਦੀ ਹੈ, ਪਰ ਅਸੀਂ ਰਿਮੀ ਘੁਡਾਣੀ ਦੇ ਨਾਲ ਹਮੇਸ਼ਾ ਲਈ ਸਾਥ ਦੇਵਾਂਗੇ। ਪਰ ਅਸੀਂ ਮੈਂ ਮੇਨ ਗੱਲ ਕਹਿਣਾ ਚਾਹੁੰਦਾ ਸਾਡੇ ਭਗਵੰਤ ਮਾਨ ਜੀ ਦਾ, ਮੁੱਖ ਮੰਤਰੀ ਸਾਹਿਬ ਦਾ ਤੇ ਡਾਕਟਰ ਬਲਜੀਤ ਕੌਰ ਜੀ ਸਿੱਖਿਆ ਮੰਤਰੀ ਦਾ, ਬਾਲ ਵਿਕਾਸ ਦਾ, ਜਿਨ੍ਹਾਂ ਨੇ ਸਾਨੂੰ ਬੜਾ ਤਗੜਾ ਸਹਿਯੋਗ ਦਿੱਤਾ। ਅਸੀਂ ਸਰਕਾਰ ਦੇ ਨਾਲ ਜੋ ਵੀ ਸਾਡੀਆਂ ਫੈਸਿਲਿਟੀਆਂ ਹੋਣਗੀਆਂ ਪੈਲ ਹਲਕੇ ਦੇ ਅੰਦਰ, ਘੁਡਾਣੀ ਦੇ ਅੰਦਰ ਅੰਗਹੀਣਾਂ ਦਾ ਵੈਲਫੇਅਰ ਸੁਸਾਇਟੀ ਪੂਰਾ ਇਹਨਾਂ ਦਾ ਤਹਿ ਦਿਲੋਂ ਕੰਮ ਕਰੂਗੀ। ਅਸੀਂ ਹਮੇਸ਼ਾ ਹੀ ਸੇਵਾ 'ਚ ਹਾਜ਼ਰ ਰਹਾਂਗੇ। ਸਾਡੇ ਭਗਵੰਤ ਮਾਨ ਜੀ ਦਾ, ਮੁੱਖ ਮੰਤਰੀ ਸਾਹਿਬ ਦਾ, ਸਾਡੀ ਪੈਲ ਹਲਕੇ ਦੀ ਲੀਡਰਸ਼ਿਪ ਦਾ, ਆਮ ਪਾਰਟੀ ਦਾ, ਜਿਨ੍ਹਾਂ ਨੇ ਸਾਨੂੰ ਬੜਾ ਤਗੜਾ ਸਹਿਯੋਗ ਦਿੱਤਾ। ਮੈਂ ਇੱਕ ਹੋਰ ਬੇਨਤੀ ਕਰਦਾ, ਮੇਰੇ ਵੱਲੋਂ
ਪੰਜ ਵੀਲ ਚੇਅਰਾਂ ਇਹਨੂੰ ਆਪਣੇ ਪਹਿਲ ਹਲਕੇ ਨੂੰ ਦਿੱਤੀ ਜਾਣਗੀਆਂ। ਉਹ ਦਸ ਸਾਈਕਲ ਸਕੂਲ ਲਈ, ਜਿਹੜੀ ਵੀ ਗਰੀਬ ਲੋਕ ਨੇ, ਲੜਕੀਆਂ ਪੜ੍ਹਦੀਆਂ ਨੇ, ਦਸ ਸਾਈਕਲ ਮੇਰੇ ਵੱਲੋਂ ਸੇਵਾ ਲਾਈ ਜਾ।
ਡਾਕਟਰ
ਪਰ ਜਿਹੜਾ ਅੱਜ ਅੱਖਾਂ ਦਾ ਕੈਂਪ ਲਾਇਆ ਗਿਆ, ਬੜਾ ਉਤਸ਼ਾਹ ਹੈ। ਇਹ ਪ੍ਰਮਾਤਮਾ ਦੀ ਇੱਕ ਐਸੀ ਦੇਣ ਹੈ ਜਿਹਨੂੰ ਆਪਾਂ ਅੱਖ ਕਹਿ ਦਿੰਦੇ ਆ। ਐਕਸੀਡੈਂਟ ਹੋ ਜਾਂਦੇ ਨੇ, ਜਿਹਦੇ ਕਹਿੰਦੇ ਆ ਵੀ ਅੱਖ ਬਚ ਗਈ। ਇਸ ਦੇ ਉੱਪਰ ਕੀ ਦਾਨ ਸਾਡੇ ਰਿਮੀ ਘੁਡਾਣੀ ਦਾ, ਸਾਡੇ ਡਾਕਟਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਕਰੋਨਾ ਕਾਲ ਦੇ ਵਿੱਚ ਪੂਰੀ ਤਨ ਮਨ ਨਾਲ ਇਹਨਾਂ ਨੇ ਕੰਮ ਕੀਤਾ। ਸਾਡੇ ਪੁਲਿਸ ਅਫਸਰ ਸਾਹਿਬਾਨਾਂ ਦਾ, ਜਿੰਨੇ ਵੀ ਸਾਡੇ ਅਫਸਰਮਾਨ ਨੇ, ਤੁਹਾਡੇ ਮੀਡੀਆ ਚੈਨਲ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ।
ਧੰਨਵਾਦ ਜੀ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you very much.
ਸਾਡਾ ਬਣਿਆ ਸੀਗਾ ਸੌ ਸੌ ਪਰਸੈਂਟ ਦਾ ਸਰਟੀਫਿਕੇਟ।
ਠੀਕ ਆ, ਉਹ ਕੀ ਕਹਿੰਦੇ?
ਉਹ ਕਹਿੰਦੇ ਜਿਹਨੂੰ ਇੱਕ ਪੈਨਸ਼ਨ ਲਹਿਦਾ ਲੱਗੂਗੀ, ਜਿਹੜਾ ਬੰਦਿਆਂ ਨੂੰ ਸਾਂਭਦਾ ਉਹਨੂੰ ਪੈਨਸ਼ਨ ਵੱਖਰੀ ਲੱਗੂਗੀ।
ਓਕੇ, ਠੀਕ ਆ ਬਾਈ ਜੀ।
ਲੱਗੀ ਹੈ ਨਹੀਂ ਜੀ ਐਵੇਂ।
ਤੇ ਅੱਜ ਤੁਸੀਂ ਇੱਥੇ ਕੈਂਪ ਤੇ ਆਏ ਹੋ, ਕੀ ਕਹਿਣਾ ਤੁਹਾਡਾ ਕੈਂਪ ਤੇ ਇਸ ਤੇ?
ਸਾਡਾ ਪੂਰਾ ਸਤਿਕਾਰ ਕਰਿਆ ਰਾਤ ਵਿੱਚ। ਇਸ ਤਰ੍ਹਾਂ ਨੂੰ ਕਿਹਾ ਨਹੀਂ ਇਹਨੂੰ, ਨਾ ਸਾਨੂੰ ਪਤਾ ਸੀਗਾ। ਸਾਨੂੰ ਪਿੰਡ ਅਖਬਾਰ ਤੇ ਬਸ ਦੁਕਾਨ ਵਾਲੇ ਦੱਸਿਆ ਕਿ ਸੀਰ ਨੇ ਕਹਿੰਦਾ ਵੀ ਉੱਥੇ ਕੈਂਪ ਲੱਗਣਾ, ਕੁੜੀ ਨੂੰ ਉੱਥੇ ਲੈ ਜਾਓ।
ਚਲੋ ਧੰਨਵਾਦ ਬਾਈ ਜੀ, ਧੰਨਵਾਦ ਬਾਈ ਜੀ।
ਹਾਂ ਜੀ।
ਅਸੀਂ ਗੁਰਦੁਆਰਾ ਨਿੰਮਸਰ ਪਾਤਸ਼ਾਹੀ ਛੇਵੀਂ ਪਿੰਡ ਘੁਡਾਣੀ ਕਲਾਂ ਆਏ ਹਾਂ ਇੱਥੇ, ਕਿਉਂਕਿ ਇੱਥੇ ਲੋੜਵੰਦ ਬੱਚੀਆਂ ਜਿਹੜੀਆਂ ਪੱਚੀ ਪੱਚੀ ਤੀਹ ਸਾਲ ਦੀ ਉਮਰ ਹੋ ਗਈ, ਉਹਨਾਂ ਨੂੰ ਨਹੀਂ ਦੇਖਿਆ ਗਿਆ, ਅਣਗਹਿਲਿਆ ਕਰਿਆ ਗਿਆ। ਅਸੀਂ ਵੀ ਮੰਨਦੇ ਹਾਂ ਇਹ ਮੀਡੀਆ ਦੀ ਵੀ ਗਲਤੀ ਆ, ਕਿਉਂਕਿ ਅਸੀਂ ਨਹੀਂ ਪਹੁੰਚ ਚੁੱਕੇ ਇਹਨਾਂ ਦੇ ਪਰਿਵਾਰਾਂ ਤੱਕ। ਅੱਜ ਅਸੀਂ ਇੱਥੇ ਖੜੇ ਹਾਂ, ਇੱਥੇ ਵੀਲ ਚੇਅਰਾਂ ਦਿੱਤੀਆਂ ਨੇ। ਅਸੀਂ ਕੋਈ ਜ਼ਿਆਦਾ ਐਡ ਨਹੀਂ ਕਰਦੇ, ਕਿਉਂਕਿ ਅਸੀਂ ਕਹਿੰਦੇ ਹਾਂ ਵੀ ਲੋਕਾਂ ਦਾ ਸਮਾਜ ਦਾ ਪਤਾ ਲੱਗੇ, ਸਮਾਜ ਸਾਡਾ ਕਿੱਥੇ ਬੈਠਾ। ਮੇਰੇ ਨਾਲ ਮੇਰੀਆਂ ਭੈਣਾਂ ਵੀ ਆਈਆਂ ਲੁਧਿਆਣੇ ਤੋਂ, ਕੋਈ ਮਹਿਲਾ ਕਾਂਗਰਸ ਦੀ ਪ੍ਰਧਾਨ ਆ ਜਾਂ ਹੋਰ ਨੇ।
ਪਹਿਲਾਂ ਤਾਂ ਮੈਂ ਰਿਮੀ ਘੁਡਾਣੀ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਅੱਜ ਆਪਣੀਆਂ ਭੈਣਾਂ ਨੂੰ ਵੀ ਇੱਥੇ ਸੁਨੇਹਾ ਲਾਇਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਸਾਰੇ ਜਣੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਸਮਾਜਿਕ ਕੰਮ ਹੈ ਉਹਦੀ ਸ਼ਲਾਘਾ ਕਰਦੇ ਹਾਂ ਔਰ ਬਹੁਤ ਹੀ ਅ, ਚੰਗਾ ਲੱਗਦਾ ਹੈ ਜਦੋਂ ਕੋਈ ਸਾਡੇ ਨੌਜਵਾਨ ਵੀਰ ਅੱਗੇ ਆਉਂਦੇ ਨੇ ਔਰ ਜਿਹੜੇ ਆਮ ਸਮੱਸਿਆਵਾਂ ਨੇ ਲੋਕਾਂ ਦੀਆਂ ਉਹਨੂੰ ਉਭਾਰ ਕੇ ਅੱਗੇ ਲੈ ਕੇ ਆਉਂਦੇ ਨੇ।
ਬਿਲਕੁਲ। ਹੂੰ ਹੂੰ
ਅ, ਜਿਵੇਂ ਕਿ ਮੈਂ ਦੇਖ ਰਹੀ ਹਾਂ ਕਿ ਜਿਹੜੇ ਬੱਚੇ ਨੇ ਇਹਨਾਂ ਨੂੰ ਅੱਜ ਜਿਹੜੀ ਵੀਲ ਚੇਅਰ ਦਿੱਤੀ ਹੈ ਔਰ ਭਾਈ ਸਾਹਿਬ ਦੱਸ ਰਹੇ ਸੀ ਕਿ ਇਹ ਬੁਢਾਪਾ ਪੈਨਸ਼ਨ ਤੇ ਹੈਗੇ ਨੇ, ਜਿਹੜੀ ਕਿ ਇਹਨਾਂ ਨੂੰ ਅਹ, ਇਹਨਾਂ ਦੀ ਆਪਣੀ ਜਿਹੜੀ ਹੈ ਅੰਗਹੀਨ ਹੋਣ ਦੀ ਇਹ ਪੈਨਸ਼ਨ ਲੱਗਣੀ ਚਾਹੀਦੀ ਸੀ।
ਹੂੰ ਬਿਲਕੁਲ ਬਿਲਕੁਲ। ਹੂੰ
ਸੋ ਇਹ ਜਿਹੜੇ ਕਾਰਜ ਨੇ, ਪਰਮਾਤਮਾ ਇਹਨਾਂ ਨੂੰ ਬਹੁਤ ਬਹੁਤ ਅਹ, ਸ- ਕਹਿੰਦੇ ਨੇ ਕਿ ਅ, ਬਖਸ਼ਿਸ਼ ਬਖਸ਼ੇ ਤਾਂ ਕਿ ਇਹ ਇਹੋ ਜਿਹੇ ਕੰਮ ਹੋਰ ਕਰਦੇ ਰਹਿਣ ਔਰ ਨੇਕੀ ਦੇ ਰਾਹ ਵੱਲ ਤੁਰਦੇ ਰਹਿਣ, ਕਿਉਂਕਿ ਇਹ ਬੱਚੇ ਜਿਹੜੇ ਨਸ਼ਾ ਮੁਕਤ ਪੰਜਾਬ 'ਚ ਅ, ਇਹੋ ਜਿਹੇ ਕੰਮ ਕਰਦੇ ਨੇ।
ਬਿਲ ਬਖਸ਼ਿਸ਼ ਕਰੇ ਹਨ। ਬਿਲਕੁਲ।
ਇੱਕ ਵਾਰੀ ਮੈਂ ਕਹੂੰਗੀ ਕਿ ਸਾਰਿਆਂ ਨੂੰ ਜ਼ੋਰਦਾਰ ਤਾੜੀਆਂ ਮਾਰ ਕੇ ਇਹਨਾਂ ਦਾ ਉਤਸ਼ਾਹ ਵਧਾਉਣਾ ਚਾਹੀਦਾ ਹੈ ਕਿ ਬਹੁਤ ਸੋਹਣਾ ਕੰਮ ਕਰ ਰਹੇ ਨੇ।
ਭੈਣ ਜੀ, ਗੱਲ ਇਹ ਆ ਵੀ ਇਹ ਬੂਟਾ ਜਿਹੜਾ ਲੱਗਿਆ ਨਾ, ਅੱਜ ਤੁਹਾਨੂੰ ਦੱਸਦੇ ਆ, ਇਹ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਗੁਰਦੁਆਰਾ ਨਿੰਮਸਰ। ਇੱਥੋਂ ਅੱਜ ਇਹ ਬੂਟਾ ਲੱਗਿਆ, ਇੱਥੋਂ ਬੂਟੇ ਲੱਗੇ ਹੋਏ ਜਿਹੜੇ ਵਾਧੇ ਫੁੱਲਦੇ ਨੇ। ਅੱਜ ਇੱਥੋਂ ਸਾਰੇ ਅਸੀਸ ਦੇ ਕੇ ਜਾਇਓ ਇਹ ਬੱਚਿਆਂ ਨੂੰ ਜਿਹੜੇ ਕਰਦੇ ਨੇ, ਵੀ ਇਹ ਬੱਚੇ ਗਾਹਾਂ ਨੂੰ ਹੋਰ ਤਰੱਕੀ ਕਰਨ ਤੇ ਹੋਰ ਇਦਾਂ ਦੇ ਸਮਾਜ ਦੇ ਜਿਹੜੇ ਲੋੜੀਂਦੇ ਨੇ ਸਮਾਜ ਦੇ ਕੰਮ, ਉਹ ਹੋਣੇ ਚਾਹੀਦੇ ਨੇ।
ਅ, ਮੈਂ ਸਾਰਿਆਂ ਨੂੰ ਅ, ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਇਹ ਬੱਚੇ ਆਪਣੇ ਨਾਲ ਹੋਰ ਵੀ ਜ਼ਿਆਦਾ ਯੂਥ ਨੂੰ ਲੈ ਕੇ ਚੱਲਣ ਤੇ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਬਣਾ ਕੇ ਔਰ ਚੰਗੇ ਕਾਰਜਾਂ ਵੱਲ ਆਪਣੇ ਆਪ ਨੂੰ ਲਾ ਕੇ ਇਹ ਦੇਸ਼ ਨੂੰ, ਸਾਡੇ ਪੰਜਾਬ ਨੂੰ ਅੱਗੇ ਵਧਾਉਣ।
ਬਿਲਕੁਲ। ਬਿਲਕੁਲ, ਧੰਨਵਾਦ ਭੈਣ ਜੀ।
ਸਾਰੇ ਸਾਧ ਸੰਗਤ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਅੱਜ ਪਿੰਡ ਘੁਡਾਣੀ ਕਲਾਂ ਆਏ ਹਾਂ। ਮੇਰੀ ਤੇਰੇ ਮਾਲਕ ਛੇਵੇਂ ਪਾਤਸ਼ਾਹ ਜੀ ਕਰ ਆ ਅਸੀਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਇੱਥੇ ਪਹੁੰਚੇ ਨੇ, ਤੇ ਸਮੁੱਚੀ ਟੀਮ ਦਾ ਤੇ ਕਲੱਬ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਗਰੀਬ ਸੰਗਤਾਂ ਦੇ ਭਲੇ ਲਈ ਉੱਭਰ ਕੇ ਨੌਜਵਾਨ ਬਾਹਰ ਆਏ ਤੇ ਲੋੜਵੰਦਾਂ ਦੀ ਮਦਦ ਕਰ ਰਹੇ ਨੇ। ਤੇ ਅਸੀਂ ਇੱਕੋ ਹੀ ਗੱਲ ਕਹਾਂਗੇ ਵੀ ਇਕੱਲੇ ਇਹ ਨਹੀਂ ਕਿ ਆਮ ਲੋਕ ਜਿਹੜੇ ਫਕੀਰੀ ਲਾਈਨ 'ਚ ਨੇ ਜਾਂ ਪਾਰਟੀਆਂ ਦੇ ਨੇ, ਉਹ ਉੱਥੋਂ ਉੱਪਰ ਉੱਠ ਕੇ ਇਹ ਭਲਾਈ ਦੇ ਕੰਮ 'ਚ ਆਏ ਨੇ ਮੂਹਰੇ, ਤੇ ਅਸੀਂ ਹਮੇਸ਼ਾ ਸਾਥ ਦੇਵਾਂਗੇ ਇਹਨਾਂ ਦਾ। ਤੇ ਆਪ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਇਸ ਕਲੱਬ।
ਚਲੋ ਧੰਨਵਾਦ ਬਾਬਾ ਜੀ, ਅਸੀਂ ਆਸ ਰੱਖਦੇ ਹਾਂ ਗਾਹਾਂ ਨੂੰ ਵੱਧ ਚੜ ਕੇ ਤੁਸੀਂ ਯੋਗਦਾਨ ਪਾਇਓ ਇਸ ਟੀਮ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਨੌਜਵਾਨਾਂ ਦਾ ਬਹੁਤ ਵੱਡਾ ਉਪਰਾਲਾ ਹੈ। Blood donation camp, eye camp ਅਤੇ ਮੈਡੀਕਲ ਚੈੱਕਅਪ ਕੈਂਪ ਇੱਥੇ ਲਗਾਇਆ ਗਿਆ। ਇੱਥੇ ਪੇਸ਼ੈਂਟ ਵੀ ਕਾਫੀ ਕੁਆਂਟਿਟੀ 'ਚ ਆਏ ਨੇ। ਬੜਾ ਮਨ ਖੁਸ਼ ਹੋਇਆ ਕਿ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਜਿਹੜੀ ਯੂਥ ਨੇ, ਬੱਚਿਆਂ ਨੂੰ ਅੱਗੇ ਆ ਕੇ ਕੰਮ ਕਰਨੇ ਚਾਹੀਦੇ ਨੇ। ਔਰ ਮਨ ਇੱਥੇ ਆ ਕੇ ਬੜਾ ਖੁਸ਼ ਹੋਇਆ ਕਿ ਹਾਂ, ਇਹ ਕੋਈ ਬਹੁਤ ਵੱਡਾ ਉਪਰਾਲਾ ਹੈ, ਇੱਕ ਮਾਨਵਤਾ ਦੀ ਸੇਵਾ ਲਈ ਕੀਤਾ ਜਾ ਰਿਹਾ ਹੈ। ਸੋ ਮੈਂ ਇਹ ਗੱਲ ਕਹਿਣਾ ਕਿ ਜਿਸ ਤਰ੍ਹਾਂ ਇਹਨਾਂ ਬਾਰੇ ਮੈਨੂੰ ਪਤਾ ਲੱਗਿਆ ਕਿ ਜਗ੍ਹਾ ਜਗ੍ਹਾ 'ਤੇ ਪੰਜਾਬ ਦੇ ਵਿੱਚ ਕਈ ਜਗ੍ਹਾ ਇਹ ਇਸ ਤਰ੍ਹਾਂ ਦੇ ਕੈਂਪ ਲਾਉਂਦੇ ਰਹਿੰਦੇ ਨੇ, ਇਸ ਨਾਲ ਸਾਨੂੰ ਬਾਕੀ ਜਿੰਨੇ ਵੀ ਨੌਜਵਾਨ ਨੇ, ਉਹਨਾਂ ਨੂੰ ਸੇਧ ਲੈਣੀ ਚਾਹੀਦੀ ਹੈ। ਇੱਥੋਂ ਇੱਕ ਇਹ ਹੈ ਜੋ ਮੈਂ ਕਹਿਣਾ ਚਾਹੁੰਦਾ, ਉਪਦੇਸ਼ ਦੇਣਾ ਚਾਹੁੰਦਾ ਕਿ ਯੂਥ ਨੂੰ ਮੇਰੀ ਵੱਲੋਂ ਇੱਕ ਵਾਰ-ਵਾਰ ਇਹੀ ਕਹਿਣੀ ਹੈ ਕਿ ਵੱਧ ਤੋਂ ਵੱਧ ਇਹ ਸਮਾਜ ਸੇਵੀ ਕੰਮਾਂ ਦੇ ਵਿੱਚ ਜੁੜੋ ਅਤੇ ਜਿਹੜੇ ਬੰਦੇ ਇੱਕ ਨਸ਼ਿਆਂ ਦੇ ਰਾਹ 'ਤੇ ਚੱਲੇ ਨੇ, ਇਹਨਾਂ ਨੂੰ ਉਪਰਾਲਾ, ਉਹਨਾਂ ਨੂੰ ਸਮਝਾਓ ਕਿ ਇਸ ਨੂੰ ਤਿਆਗ ਕੇ ਆਪਾਂ ਮਾਨਵਤਾ ਦੀ ਸੇਵਾ 'ਚ ਲੱਗੀਏ ਅਤੇ ਮਾਨਵਤਾ ਦੀ ਸੇਵਾ ਨਾਲ ਹੀ ਤੁਹਾਡਾ ਜਿਹੜਾ ਹੈ ਨਾ ਇੱਕ ਵਧੀਆ ਸਮਾਜ ਸਿਰਜਿਆ ਜਾਊਗਾ। ਸੋ ਮੈਂ ਇੱਥੇ ਆ ਕੇ ਆਪਣੇ ਆਪ ਨੂੰ ਬੜੀ ਖੁਸ਼ੀ ਮਹਿਸੂਸ ਕਰਦਾ। ਵਾਹਿਗੁਰੂ ਪਰਮਾਤਮਾ ਸਾਡੇ ਯੂਥ ਵੀਰਾਂ ਨੂੰ ਤੰਦਰੁਸਤੀ ਬਖਸ਼ੇ, ਔਰ ਇਹੋ ਜਿਹੇ ਕੈਂਪ ਲੱਗਦੇ ਰਹਿਣ ਅਤੇ ਸਾਨੂੰ ਜਿਸ ਤਰ੍ਹਾਂ ਦੀ ਸੇਵਾ ਲਾਉਣਗੇ, ਅਸੀਂ ਇਹਨਾਂ ਦੇ ਨਾਲ ਹਮੇਸ਼ਾ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੋਲੇ ਸਾਢੇ ਕੁ ਤਿੰਨ ਸੌ ਦੇ ਕਰੀਬ ਲੋਕ ਪੇਸ਼ੈਂਟ ਆ ਗਏ ਆ ਆਈਸ ਚੈੱਕ ਕਰਾਉਣ।
ਉਹਨਾਂ ਵਿੱਚੋਂ ਕਿੰਨੇ ਮਰੀਜ਼ ਤੁਸੀਂ ਆਪਰੇਸ਼ਨ ਵਾਸਤੇ ਕੱਢੇ ਨੇ?
ਉਹਨਾਂ ਵਿੱਚੋਂ ਜੀ ਚਾਲੀ ਪੇਸ਼ੈਂਟ ਹੈ ਆਪਰੇਸ਼ਨ ਦੇ ਲਈ।
ਠੀਕ ਆ।
ਹਾਂਜੀ।
ਤੇ ਉਹ ਕਦੋਂ ਆਪਰੇਸ਼ਨ ਕਰਾਉਣ, ਕਦੋਂ ਲੈ ਕੇ ਜਾਣੇ ਨੇ?
ਦੇਖੋ ਜੀ, ਹੁਣ ਕੈਂਪ ਖਤਮ ਹੋ ਗਿਆ, ਬੱਸ ਬਾਹਰ ਖੜ੍ਹੀ ਆ, ਇਹਨਾਂ ਨੂੰ ਇਸੇ ਬੱਸ ਦੇ ਵਿੱਚ ਨਾਲ ਬਿਠਾ ਕੇ ਲੈ ਜਾਵਾਂਗੇ। ਕੱਲ੍ਹ ਇਹਨਾਂ ਦੇ ਆਪਰੇਟ ਹੋਣਗੇ, ਪਰਸੋਂ ਇਹਨਾਂ ਨੂੰ ਇੱਥੇ ਛੱਡ ਜਾਵਾਂਗੇ।
ਅੱਛਾ, ਪਰਸੋਂ ਨੂੰ ਇੱਥੇ ਛੱਡ ਜਾਓਗੇ।
ਹਾਂਜੀ।
ਉਹਨਾਂ ਦਾ ਕੋਈ ਖਰਚਾ ਪਰਚਾ ਤਾਂ ਨਹੀਂ ਲੈਣਾ ਇੱਥੋਂ ਕੋਈ?
ਨਹੀਂ, ਕੋਈ ਖਰਚਾ ਵਰਚਾ ਨਹੀਂ ਗਾ, ਫ੍ਰੀ ਜਾਣਗੇ, ਫ੍ਰੀ ਆਉਣਗੇ। ਇੱਥੋਂ ਤੱਕ ਕਿ ਉੱਥੇ ਰੋਟੀ ਪਾਣੀ ਦਾ ਜੋ ਵੀ ਹੋਊਗਾ ਹੋਸਪਿਟਲ ਕੰਨੀ ਹੋਊਗਾ, ਰਹਿਣ
ਫ੍ਰੀ ਜਾਣਗੇ। ਠੀਕ ਆ।
ਅੱਛਾ ਸਰ, ਚਸ਼ਮੇ ਕਿੰਨੇ ਪੇਸ਼ੈਂਟ ਦੇ ਲਗਾਏ ਗਏ ਨੇ?
ਸਹਿਣ। ਚਸ਼ਮੇ ਦੇਖੋ ਜੀ, ਬਾਕੀ ਦੋ ਢਾਈ ਸੌ ਬੰਦੇ ਦੇ ਦਵਾਈ ਔਰ ਚਸ਼ਮਾ ਤਾਂ ਹੈਗਾ ਹੀ ਹੈ।
ਜੀ।
ਹਾਂਜੀ।
ਤੇ ਤੁਹਾਡੇ ਕੋਲ ਕੁਛ ਪਹਿਲੇ ਮਰੀਜ਼ ਵੀ ਆਏ ਨੇ ਜਿਨ੍ਹਾਂ ਦੇ ਪਹਿਲਾਂ ਆਪਰੇਸ਼ਨ ਹੋਏ ਨੇ ਇੱਥੇ?
ਦੇਖੋ, ਉਹ ਥੋੜ੍ਹੇ ਜਿਹੇ ਦੋ ਪੰਜ ਚਾਰ ਪਰਸੈਂਟ ਆਉਂਦੇ ਹੀ ਹੁੰਦੇ ਆ, ਜਿੱਦਾਂ ਲੋਕਲ ਪਿੰਡਾਂ ਦੇ ਨੇ, ਕਿਉਂਕਿ ਉਹਨਾਂ ਨੇ ਆਪਰੇਟ ਕਰਾਏ ਹੋਏ ਆ।
ਠੀਕ ਆ।
ਵਧੀਆ ਗੱਲ ਆ, ਆਉਂਦੇ ਆ, ਕਿਉਂਕਿ ਇਹਦੇ ਨਾਲ ਸਾਨੂੰ ਵੀ ਇਹ ਹੁੰਦਾ ਕਿ ਜੇ ਕੋਈ ਪ੍ਰੋਬਲਮ ਹੁੰਦੀ ਆ ਤਾਂ ਉਹਨਾਂ ਦੀ ਆਪਾਂ ਸੋਲਵ ਕਰ ਦਿੰਦੇ ਹਾਂ।
ਹਾਂ, ਰਜਿੰਦਰ ਮਗਰ ਕਾ। ਅੱਛਾ, ਠੀਕ ਆ। ਸੈਟੀਸਫਾਈ ਨੇ ਸਾਰੇ?
ਬਿਲਕੁਲ ਜੀ, ਤੁਸੀਂ ਸਾਹਿਬ ਨਾਲ ਗੱਲ ਕਰ ਸਕਦੇ ਹੋ, ਤੁਸੀਂ ਆਪ ਜਾ ਕੇ ਖੁਦ।
ਚਲੋ ਠੀਕ ਆ ਬਾਈ ਜੀ।
ਕੀ ਨਾਂ ਸਰ ਤੁਹਾਡਾ?
ਅਮਰਿੰਦਰ ਸਿੰਘ, ਸ਼ੰਕਰ ਆਈ ਹੋਸਪਿਟਲ ਲੁਧਿਆਣਾ ਤੋਂ, ਮੁੱਲਾਂਪੁਰ ਦਾਖਲ।
ਸਰ, ਕਿਸ ਹਸਪੀਟਲ ਤੋਂ ਪਹੁੰਚੇ ਤੁਸੀਂ? ਜੀ ਜੀ, thank.
ਇਹ ਜਿਹੜੇ ਘੁਡਾਣੀ ਕੈਂਪ ਤੇ ਕੱਢੇ ਸੀਗੇ ਸੈਂਤੀ ਮਰੀਜ਼, ਇਹ ਆਪਰੇਸ਼ਨ ਲਈ ਲਿਜਾ ਰਹੇ ਨੇ ਇਹਨਾਂ ਨੂੰ ਹਸਪਤਾਲ। ਇਹ ਰਿੰਮੀ ਘੁਡਾਣੀ ਉਹਨਾਂ ਦੀ ਵੱਡੀ ਨੌਜਵਾਨਾਂ ਦੀ ਰਿੰਮੀ ਉਹਨਾਂ ਦੀ ਪ੍ਰਾਪਤੀ ਆ ਜਿਹੜੀ ਸੈਂਤੀ, ਇਹਨਾਂ ਨੇ ਦੱਸਿਆ ਵੀ ਸੈਂਤੀ ਜਿਹੜੇ ਸਰੀਰ ਨੇ ਆਪਰੇਸ਼ਨ ਲਈ ਜਾ ਰਹੇ ਨੇ। ਤੇ ਬਹੁਤ ਵੱਡੀ ਪ੍ਰਾਪਤੀ ਹੈ ਜਿਹੜੀ ਇਹ ਇਹਨਾਂ ਦੀ ਨੌਜਵਾਨ ਸਭਾ ਦੀ, ਜੋ ਨੌਜਵਾਨਾਂ ਦੀ ਘੁਡਾਣੀ ਜਿਹੜੀ ਨੌਜਵਾਨਾਂ ਦੀ ਪ੍ਰਾਪਤੀ ਆ ਵੱਡੀ। ਸੈਂਤੀ ਮਰੀਜ਼ ਇਹਨਾਂ ਨੇ ਕੱਢੇ ਸੀ, ਇਹਨਾਂ ਦੇ ਵਿੱਚੋਂ ਯਾਨੀ ਕਿ ਜਾ ਰਹੇ ਨੇ, ਜਿੰਨੇ ਫ੍ਰੀ ਆਪਰੇਸ਼ਨ ਕਰਨ ਵਾਸਤੇ ਜਾ ਰਹੇ ਨੇ, ਇਹ ਸਾਰੇ ਬੱਸ ਦੇ ਵਿੱਚ ਜਾ ਰਹੇ ਨੇ।
ਉੱਨੀ, ਤੇਈ, ਅਠਾਈ, ਅਠਾਈ।
ਚੱਲ ਮਾਤਾ ਚੱਲ, ਕੋਈ ਨਾ, ਆਰਾਮ ਨਾਲ ਚੜ੍ਹ।
ਤੇਰਾਂ, ਚੌਦਾਂ ਦੋਨੇ ਹੀ ਆ।
ਚਲੋ ਵੀ ਚਲੋ ਚੜ੍ਹ।
ਬੋਲੇ ਸੋ ਨਿਹਾਲ।
ਜਿਹੜੇ ਵੀ ਨੌਜਵਾਨ ਭਰਾਵਾਂ ਨੇ ਇਸ ਸੰਸਥਾ ਦੇ ਵਿੱਚ ਸਾਥ ਦਿੱਤਾ, ਪੂਰਾ ਸਹਿਯੋਗ ਸਹਿਯੋਗ ਦਿੱਤਾ, ਪੂਰੀ ਸੇਵਾ ਕੀਤੀ ਦਿਨ ਰਾਤ ਰੱਖ ਕੇ, ਕਿਉਂਕਿ ਉਹਦਾ ਜੋ ਜੋ ਸਿੱਟਾ ਉਹ ਤੁਹਾਡੇ ਸਾਹਮਣੇ ਅੱਜ ਅੱਜ ਜਿੰਨੇ ਵੀ ਮਰੀਜ਼ ਉਰੋਂ ਗਏ ਨੇ ਬਹੁਤ ਖੁਸ਼ ਹੋ ਕੇ ਗਏ ਨੇ, ਕਿਉਂਕਿ ਤੁਹਾਨੂੰ ਪਤਾ ਵੀ ਅੱਜ ਉਹਨਾਂ ਲੋਕਾਂ ਨੂੰ ਲੋੜ ਆ, ਸਾਡੇ ਗਰੀਬ ਭੈਣ ਭਰਾਵਾਂ ਨੂੰ, ਉਹਨਾਂ ਨੂੰ ਉੱਚਾ, ਉਹਨਾਂ ਨੇ ਕੋਈ ਬੰਦਾ ਬਿਮਾਰ ਹੈ ਨਾ ਜੀ, ਕੋਈ ਜਿੱਦਾਂ ਵੀ ਮਤਲਬ ਅਸਮਰਥਾ ਕਿਸੇ ਵੀ ਵਜ੍ਹਾ ਵੱਲੋਂ, ਕਿਉਂਕਿ ਉਹਨਾਂ ਸਾਥ ਦਿੱਤਾ ਨੌਜਵਾਨ ਸਭਾ ਨੇ, ਠੀਕ ਹੈ ਨਾ ਜੀ।
ਜੀ। ਹਾਂਜੀ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਯੂਥ ਦੇ ਜਿੰਨੇ ਵੀ ਮੇਰੇ ਸਾਰੇ ਭਰਾ ਨੇ।
ਕੀ ਨਾਂ ਸਰ ਤੁਹਾਡਾ?
ਮੇਰਾ ਸਰ ਨਾਮ ਮੁਮਤਾਜ਼ ਅਲੀ ਹੈ ਜੀ,
ਜੀ, ਨਗਰ ਕਿਹੜਾ ਜੀ?
ਨਗਰ ਮੇਰਾ ਘੁਡਾਣੀ ਕਲਾਂ ਜੀ।
ਜੀ, ਧੰਨ ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋ?
ਹਾਂਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਵੀਰ ਸਿੰਘ ਸੋਨੀ ਹੈ ਜੀ ਅਤੇ ਮੈਂ ਸਾਰੇ ਕਲੱਬ ਦੇ ਮੈਂਬਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ, ਜਿਨ੍ਹਾਂ ਦੀ ਮਦਦ ਨਾਲ ਸਾਡਾ ਇੰਨਾ ਵਧੀਆ ਕੈਂਪ ਲੱਗਿਆ ਜੀ ਅਤੇ ਮੁੱਖ ਮਹਿਮਾਨ ਆਏ ਨੇ ਜੀ।
ਸਤਿ ਸ਼੍ਰੀ ਅਕਾਲ ਜੀ। ਜੀ। ਜੀ।
ਸਾਰਿਆਂ ਨੇ ਬਹੁਤ ਸ਼ਲਾਘਾਯੋਗ ਸਾਡੀ ਪ੍ਰਸ਼ੰਸਾ ਕੀਤੀ ਹੈ ਜੀ ਬਹੁਤ ਜੀ, ਅਤੇ ਸਾਨੂੰ ਇਸ ਨਾਲ ਬਹੁਤ ਹੌਸਲਾ ਮਿਲਿਆ ਜੀ। ਅਤੇ ਰਿੰਮੀ ਵੀਰ ਨੇ ਅੱਜ ਦੱਸਿਆ ਮਹਿਮਾਨਾਂ ਨੂੰ ਕਿ ਇਹ ਕੈਂਪ ਆ, ਜਿੰਨਾ ਚਿਰ ਵੀਰ ਕਹਿੰਦਾ ਮੈਂ ਜਿਉਂਦਾ ਤਾਂ ਹਰੇਕ ਸਾਲ ਘੁਡਾਣੀ ਕਲਾਂ ਨਗਰ ਵਿਖੇ ਇਹ ਕੈਂਪ ਹਰੇਕ ਸਾਲ ਜ਼ਰੂਰ ਲੱਗਿਆ ਕਰੇਗਾ।